ਪਰਮ ਸਤਿਕਾਰਯੋਗ ਸਮੂਹ ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਜੋ ਮਨੁੱਖੀ ਮਨ ਹੈ, ਇਸ ਕੋਲ ਬੜੀ ਵੱਡੀ ਪਾਵਰ ਹੈ, ਇੱਕ ਬੜੀ ਵੱਡੀ ਸ਼ਕਤੀ ਹੈ ਮਨੁੱਖ ਦਾ ਮਨ। ਕਿਉਂਕਿ ਜਦੋਂ ਕੋਈ ਮਨੁੱਖ ਬਿਮਾਰ ਹੁੰਦਾ ਹੈ ਤਾਂ ਉਸ ਤੋਂ ਪਹਿਲਾਂ ਉਸ ਦਾ ਜਿਹੜਾ ਮਨ ਹੈ ਉਹ ਬਿਮਾਰ ਹੁੰਦਾ ਹੈ। ਅਕਸਰ ਜਿਹੜੇ ਮਨ ਦੇ ਰੋਗੀ ਹੀ ਤਨ ਦੇ ਰੋਗੀ ਬਣਦੇ ਨੇ। ਤੇ ਜੇਕਰ ਕਿਸੇ ਨੂੰ ਗੁਲਾਮ ਕਰਨਾ ਹੋਵੇ ਤਾਂ ਸਭ ਤੋਂ ਪਹਿਲਾਂ ਉਸ ਨੂੰ ਮਾਨਸਿਕ ਤੌਰ ਤੇ ਗੁਲਾਮ ਕੀਤਾ ਜਾਂਦਾ ਹੈ, ਉਹਦੇ ਮਨ ਨੂੰ ਗੁਲਾਮ ਕੀਤਾ ਜਾਂਦਾ ਹੈ ਤੇ ਬਾਅਦ ਵਿੱਚ ਉਹੀ ਮਨੁੱਖ ਜਿਹੜਾ ਹੈ ਹੌਲੀ-ਹੌਲੀ ਸਰੀਰਕ ਤੌਰ ਤੇ ਵੀ ਗੁਲਾਮ ਹੋ ਜਾਂਦਾ ਹੈ। ਮਾਨਸਿਕ ਤੌਰ ਤੇ ਸੁਚੇਤ ਹੋਈਏ, ਮਨ ਦੇ ਗੁਲਾਮ ਨਾ ਬਣੀਏ, ਮਨ ਨੂੰ ਆਪਣਾ ਗੁਲਾਮ ਬਣਾ ਕੇ ਉਸ ਤੋਂ ਆਪਣੀ ਮਰਜ਼ੀ ਦੇ ਕੰਮ ਕਰਵਾਏ ਜਾਣ, ਮਨ ਤੇ ਸਵਾਰ ਹੋ ਕੇ ਉਸ ਨੂੰ ਆਪਣੀ ਮਰਜ਼ੀ ਦੇ ਨਾਲ ਇੱਧਰ ਉੱਧਰ ਮੋੜਿਆ ਜਾਵੇ, ਤਾਂ ਹੀ ਅਸੀਂ ਦੁਨੀਆ ਦੇ ਵਿੱਚ ਵਿਚਰਦੇ ਹੋਏ ਹਰ ਖੇਤਰ ਦੇ ਵਿੱਚ ਜਿੱਤ ਪ੍ਰਾਪਤ ਕਰਦੇ ਹਾਂ। ਜੇਕਰ ਅਸੀਂ ਮਾਨਸਿਕ ਤੌਰ ਤੇ ਸੁਚੇਤ ਹਾਂ ਤਾਂ ਦੁਨੀਆ ਦੀ ਕੋਈ ਵੀ ਤਾਕਤ ਸਾਨੂੰ ਗੁਲਾਮ ਨਹੀਂ ਬਣਾ ਸਕਦੀ, ਤੇ ਜੇਕਰ ਅਸੀਂ ਮਾਨਸਿਕ ਤੌਰ ਤੇ ਮਜ਼ਬੂਤ ਹਾਂ ਤਾਂ ਅਸੀਂ ਸਰੀਰਕ ਤੌਰ ਤੇ ਵੀ ਮਜ਼ਬੂਤ ਹੋਵਾਂਗੇ, ਆਜ਼ਾਦ ਹੋ ਕੇ ਦੁਨੀਆ ਦੇ ਵਿੱਚ ਅਸੀਂ ਵਿਚਰ ਸਕਦੇ ਹਾਂ। ਤਾਂ ਇੱਕ ਮਾਨਸਿਕ ਤੌਰ ਤੇ ਗੁਲਾਮ ਜਾਂ ਬਿਮਾਰ ਮਨੁੱਖ ਜਿੱਥੇ ਉਹ ਆਪਣੇ ਸਮਾਜ ਦੇ ਵਾਸਤੇ, ਆਪਣੇ ਪਰਿਵਾਰ ਦੇ ਵਾਸਤੇ, ਇੱਥੋਂ ਤੱਕ ਕਿ ਆਪਣੇ ਆਪ ਦੇ ਲਈ ਵੀ ਉਹ ਖਤਰਨਾਕ ਹੁੰਦਾ ਹੈ। ਦੁਨੀਆ ਦੇ ਵਿੱਚ ਸੁਚੇਤ ਹੋ ਕੇ ਵਿਚਰੀਏ, ਸੋ ਇਹੀ ਸਾਡੀ ਸਭ ਤੋਂ ਵੱਡੀ ਜਿੱਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।